ਹਾਏ ਜੈ ਵੱਡੀ ਦਾ ਬਲੂੰਗੜਾ ਰੋਵੇ, ਸ਼ਾਵਾ ਜੈ ਵੱਡੀ ਦਾ ਬਲੂੰਗੜਾ ਰੋਵੇ। ਹਾਏ ਜੈ ਵੱਡੀ ਦਾ ਬਲੂੰਗੜਾ ਰੋਵੇ, ਸ਼ਾਵਾ ਜੈ ਵੱਡੀ ਦਾ ਬਲੂੰਗੜਾ ਰੋਵੇ। ਮਿਆਉ ਮਿਆਉ ਕਰਦਾ ਬਲੂੰਗੜਾ ਰੋਵੇ, ਮਿਆਉ ਮਿਆਉ ਕਰਦਾ ਬਲੂੰਗੜਾ ਰੋਵੇ। ਭੂਆ ਭੂਆ ਕਰਦਾ ਬਲੂੰਗੜਾ ਰੋਵੇ, ਭੂਆ ਭੂਆ ਕਰਦਾ ਬਲੂੰਗੜਾ ਰੋਵੇ। ਭੂਆ ਤੇ ਇਹਦੇ ਪੇ ਦੀ ਹੈਣੀ, ਇਹਦੀ ਕਿੱਥੋਂ ਹੋਵੇ। ਭੂਆ ਤੇ ਇਹਦੇ ਪੇ ਦੀ ਹੈਣੀ, ਇਹਦੀ ਕਿੱਥੋਂ ਹੋਵੇ। ਦਾਦੀ ਨੂੰ ਫੜਾਉਨੀ ਆਂ, ਦਾਦੀ ਨੇ ਕੜਮ ਥੱਲੇ ਮਾਰਿਆ। ਆਪੇ ਚੱਕ ਲੈਨੀ ਆਂ, ਕਲੇਜੇ ਨਾਲ ਲਾਨੀ ਆਂ, ਕਲੇਜੇ ਪੈਂਦੀ ਠੰਡ ਨੀ ਬਲੂੰਗੜਾ ਰੋਵੇ। ਹਾਏ ਜੈ ਵੱਡੀ ਦਾ ਬਲੂੰਗੜਾ ਰੋਵੇ, ਸ਼ਾਵਾ ਜੈ ਵੱਡੀ ਦਾ ਬਲੂੰਗੜਾ ਰੋਵੇ। ਮਿਆਉ ਮਿਆਉ ਕਰਦਾ ਬਲੂੰਗੜਾ ਰੋਵੇ, ਮਿਆਉ ਮਿਆਉ ਕਰਦਾ ਬਲੂੰਗੜਾ ਰੋਵੇ। ਤਾਈ ਤਾਈ ਕਰਦਾ ਬਲੂੰਗੜਾ ਰੋਵੇ, ਤਾਈ ਤਾਂ ਇਹਦੇ ਪੇ ਦੀ ਹੈਣੀ, ਇਹਦੀ ਕਿੱਥੋਂ ਹੋਵੇ। ਤਾਈ ਤਾਂ ਇਹਦੇ ਪੇ ਦੀ ਹੈਣੀ, ਇਹਦੀ ਕਿੱਥੋਂ ਹੋਵੇ। ਦਾਦੀ ਨੂੰ ਫੜਾਉਨੀ ਆਂ, ਦਾਦੀ ਨੇ ਕੜਮ ਥੱਲੇ ਮਾਰਿਆ। ਆਪੇ ਚੱਕ ਲੈਨੀ ਆਂ, ਕਲੇਜੇ ਨਾਲ ਲਾਨੀ ਆਂ, ਕਲੇਜੇ ਪੈਂਦੀ ਠੰਡ ਨੀ ਬਲੂੰਗੜਾ ਰੋਵੇ। ਹਾਏ ਜੈ ਵੱਡੀ ਦਾ ਬਲੂੰਗੜਾ ਰੋਵੇ, ਸ਼ਾਵਾ ਜੈ ਵੱਡੀ ਦਾ ਬਲੂੰਗੜਾ ਰੋਵੇ। ਹਾਏ ਜੈ ਵੱਡੀ ਦਾ ਬਲੂੰਗੜਾ ਰੋਵੇ, ਚਾਚੀ ਚਾਚੀ ਕਰਦਾ ਬਲੂੰਗੜਾ ਰੋਵੇ। ਚਾਚੀ ਤਾਂ ਇਹਦੇ ਪੇ ਦੀ ਹੈਣੀ, ਇਹਦੀ ਕਿੱਥੋਂ ਹੋਵੇ। ਚਾਚੀ ਤਾਂ ਇਹਦੇ ਪੇ ਦੀ ਹੈਣੀ, ਇਹਦੀ ਕਿੱਥੋਂ ਹੋਵੇ। ਦਾਦੀ ਨੂੰ ਫੜਾਉਨੀ ਆਂ, ਦਾਦੀ ਨੇ ਕੜਮ ਥੱਲੇ ਮਾਰਿਆ। ਆਪੇ ਚੱਕ ਲੈਨੀ ਆਂ, ਕਲੇਜੇ ਨਾਲ ਲਾਨੀ ਆਂ, ਕਲੇਜੇ ਪੈਂਦੀ ਠੰਡ ਨੀ ਬਲੂੰਗੜਾ ਰੋਵੇ। ਹਾਏ ਜੈ ਵੱਡੀ ਦਾ ਬਲੂੰਗੜਾ ਰੋਵੇ, ਸ਼ਾਵਾ ਜੈ ਵੱਡੀ ਦਾ ਬਲੂੰਗੜਾ ਰੋਵੇ। ਹਾਏ ਜੈ ਵੱਡੀ ਦਾ ਬਲੂੰਗੜਾ ਰੋਵੇ, ਸ਼ਾਵਾ ਜੈ ਵੱਡੀ ਦਾ ਬਲੂੰਗੜਾ ਰੋਵੇ।